ਦੇ ਪਾਛਾ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ ਇਹ ਜੁੱਤੀ ਗੁਰੂ ਹੈ ਜਿੰਨੇ ਗੁਰੂ ਹੈ ਭਾਈ ਇਹ ਹਰੇਕ ਨੇ ਪੰਜਾ ਹੀ ਸੀ ਹਰੇਕ ਗੁਰੂ ਦਾ ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ بڑے ਗੁਰੂਆਂ ਦਾ ਮਹਾਵੀਰ ਜੀ ਦਾ ਸੜੇ ਗਨਾਨ ਸਿੰਘ ਸਾਹਿਬ ਦਾ ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ ਕਿ ਕਾਂਗਰਸ ਪਾਰਟੀ ਨੇ ਜੇ ਪੰਜਾ ਚੁਣਿਆ ਤਾਂ ਇਹ ਨਾ ਗੁਰੂਆਂ ਕਰਕੇ ਚੋੜਿਆ ਮੈਂ ਅਜੇ ਨਾ ਗੁਰੂਆਂ ਦੇ ਪੰਚੇ ਲਈ ਵੋਟ ਮੰਗਣਾ ਹੈ ਤੇ ਉਸ ਕਾਂਗਰਸ ਪਾਰਟੀ ਲਈ ਵੋਟ ਮੰਗਣਾਈ ਹੈ ਜਿਨੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਸੀ ਉਸ ਕਾਂਗਰਸ ਪਾਰਟੀ ਨੂੰ ਜੀ ਕੀ ਫਤਿਹ ਮੈਂ ਸਮੂਹੀ ਸਾਥ ਸੰਗਤ ਤੋਂ ਹੱਥ ਬੰਨ ਕੇ ਮਾਫੀ ਮੰਗਣਾ ਚਾਹੁੰਦੀ ਹਾਂ ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਕੱਲ ਮੇਰੇ ਵੱਲੋਂ ਦਿੱਤੇ ਜਾਣੇ ਅਣਜਾਣੇ ਦੇ ਵਿੱਚ ਬਿਆਨ ਤੋਂ ਠੇਸ ਪਹੁੰਚੀ ਹੈ ਮੇਰੀ ਇਸ ਤਰ੍ਹਾਂ ਦੀ ਕੋਈ ਇੱਛਾ ਨਹੀਂ ਸੀ ਪਰ ਕਿਤੇ ਨਾ ਕਿਤੇ ਜਾਣੇ ਜਾਣੇ ਚ ਗਲਤੀ ਹੋ ਜਾਂਦੀ ਹੈ ਸੱਚੇ ਪਾਤਸ਼ਾਹ ਬਖਸ਼ਣਹਾਰ ਨੇ ਤੇ ਮੈਨੂੰ ਉਮੀਦ ਹੈ ਕਿ ਸੰਗਤ ਵੀ ਬਖਸ਼ਣਹਾਰ ਹੈ ਇੱਕ ਵਾਰ ਫੇਰ ਸਭ ਤੋਂ ਮਾਫੀ ਮੰਗਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ